ਲੱਗੀ ਹੈ ਗੰਦੀ ਔਰਤ। ਤੇਰੇ ਪਿਓ ਨੂੰ ਬੁਲਾਓ ਭਾਈ।
ਜੇ ਨਿਕਲ ਗਈ ਇਹਨੇ ਮੁੜ ਕੇ ਕਿਸੇ ਨੇ ਤੇਰਾ ਮੰਨਣਾ।
ਹੋਟਲ ਗ੍ਰੈਂਡ ਏਜੰਸੀ ਆ, ਆ ਜਾਓ। ਇੱਕ ਮਿੰਟ, ਪਾਪਾ ਆ ਰਹੇ ਤੇਰੇ, ਰੁਕ ਜਾ ਹੁਣ। ਪਾਪਾ ਆ ਰਹੇ, ਪਾਪਾ ਨਾਲ ਗੱਲ ਕਰਦਾ ਪਿਆ, ਰੁਕ ਜਾ, ਜਾਣ ਨਹੀਂ ਦੇਣੀ ਮੈਂ।
ਮੈਂ ਸਮਾਨ
ਮੈਂ ਜਾਣ ਨਹੀਂ ਦੇਣਾ, ਸਮਾਨ ਰੱਖ ਲਾ, ਪਾਪਾ ਆ ਰਹੇ ਨੇ ਤੇਰੇ।
ਕੋਈ ਨਾ।
ਹੋਟਲ 'ਚ ਮੈਂ ਵੀਡੀਓ ਬਣਾ ਲਈ, ਸਾਰਾ ਕੁਝ ਕਰ ਲਿਆ। ਵੀਡੀਓ ਬਣਾਈ ਹੋਈ, ਸਭ ਕੁਝ ਕਰ ਲਿਆ ਮੈਂ।
ਡਰ
ਮੈਂ ਕਿਹਾ ਵੀਡੀਓ ਬਣਾ ਲਈ ਮੈਂ, ਸਾਰਾ ਕੁਝ ਕੀਤਾ ਹੋਇਆ।
ਕਿਸੇ ਚੀਜ਼ ਮੈਂ ਗਲਤ ਨਹੀਂ ਆ।
ਆ ਜਾਓ ਜੀ, ਇੱਥੇ ਆ ਜਾਓ। ਹਾਂ, ਗਲਤ ਨਹੀਂ, ਇੱਥੇ ਹੋਟਲ 'ਚ ਕੀਰਤਨ ਕਰਨ ਆਈ ਹੈ ਤੂੰ।
ਬੋਲੀ ਜਾਓ।
ਹੂੰ।
ਮੈਂ ਸਮਾਨ ਰੱਖ ਰਹੀ ਆ।
ਸਮਾਨ ਰੱਖ ਲਾ, ਸਮਾਨ ਰੱਖ, ਸਮਾਨ ਰੱਖ ਲਾ। ਆ ਫੜ, ਬਣਾ ਵੀਡੀਓ।
ਤਮਾਸ਼ਾ ਨਾ ਖੜਾ ਕਰੋ, ਸਮਝ ਆ ਗਈ?
ਤਮਾਸ਼ਾ ਤੂੰ ਬਣਾਇਆ ਮੇਰਾ ਮੇਰਾ ਤਮਾਸ਼ਾ ਤੂੰ ਬਣਾਇਆ।
ਤਮਾਸ਼ਾ ਤੁਸੀਂ ਤੁਹਾਡੇ ਘਰਦਿਆਂ ਨੇ ਬਣਾਇਆ।
ਉਹ ਚੱਲ।
ਤੂੰ ਮੈਨੂੰ ਕੀ ਕਹਿ ਰਿਹਾ?
ਗੰਦੀ ਔਰਤ ਏ।
ਕੁੜੀਆਂ ਨਾ ਤੂੰ ਮੂੰਹ ਖਾਨਾ ਪਿਆ। ਮੈਂ ਦਿਖਾਵਾਂ ਤੇਰੀ ਵੀਡੀਓ?
ਕੋਈ ਗੱਲ ਨਹੀਂ, ਤੂੰ ਦਿਖਾ।
ਨਹੀਂ, ਮੈਂ ਦਿਖਾਵਾਂ।
ਤੂੰ ਦਿਖਾ ਵੀਡੀਓ। ਮੈਂ ਕਹਿੰਦਾ ਗਲਤ ਵਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿਰ ਤੇ ਚੱਕਣ ਤੇ ਤੂੰ ਹੋਟਲ 'ਚ ਅੰਦਰ ਰੰਗੇ ਹੱਥੀਂ ਵੜੀ ਆ, ਮੈਂ ਤਾਂ ਰੰਗੇ ਹੱਥੀਂ ਵੜੀ ਆ।
ਮੈਂ ਵੀ ਤੂੰ ਚੱਲ। ਰੰਗੀ ਹੱਥੇ ਕੀ? ਤੂੰ ਮੈਨੂੰ ਕੀ ਕਰਦਾ ਫੜਿਆ ਵਾ ਤੁਸੀਂ?
ਹਾਂ, ਰੰਗੇ ਹੱਥੀਂ ਵੜੀ ਆ, ਹੋਰ ਕੀ ਆ? ਉੱਥੇ ਕੀ ਚੱਲਦਾ ਪਿਆ? ਦਿਲ ਨੂੰ ਕੀ ਕਾਹਦੇ ਇੰਨੇ ਕੁਝ ਪਿਆ ਉੱਥੇ?
ਮੈਂ ਉਹਨਾਂ ਨੂੰ ਇੰਨਾ ਨਹੀਂ ਸਜਾਉਣ ਨੂੰ ਗਿਆ ਸੀਗਾ।
ਕੀ ਸਜਾਉਣ ਨੂੰ ਨਹੀਂ ਕਿਹਾ ਸੀ? ਕੋਈ ਗੱਲ ਨਹੀਂ, ਤੂੰ ਠਹਿਰ ਜਾ।
ਤੂੰ ਜੋ ਬੋਲਣਾ ਬੋਲ।
ਠਹਿਰ ਜਾ। ਐਡੀ ਤੇਰੇ ਉਹ ਲੱਗੀ ਆ, ਤੂੰ ਮੈਨੂੰ ਧੱਕੇ ਨਾਲ ਵਿਆਹ ਕਰਾਇਆ ਮੇਰੇ ਨਾਲ, ਧੱਕੇ ਨਾਲ। ਤੇ ਮੀਡੀਆ ਆ ਰਹੀ ਆ, ਕੋਈ ਗੱਲ ਨਹੀਂ।
ਮੈਨੂੰ ਕਹਿੰਦੀ ਮੇਰੇ ਪਾਪਾ ਨੂੰ ਦੱਸ ਦਿਓ ਵੀ ਮੁੰਡਾ ਦਾਰੂ ਨਹੀਂ ਪੀਂਦਾ ਮੈਨੂੰ।
ਰੁਕ ਜਾ, ਆ ਦੇ ਥੋੜਾ ਗੁਰੂ ਜੀ ਨੇ ਤਾਂ ਬੇੜਾ ਗਰਕ ਕੀਤਾ ਤੇਰਾ।
ਮੇਰੇ ਗੁਰੂ ਜੀ ਦੇ।
ਉਹ ਚੱਲ ਰੁਕ ਜਾ, ਉਹਨੂੰ ਵੀ ਆਣ ਦੇ, ਉਹਨੂੰ ਜਿਹੜਾ ਤੇਰਾ ਯਾਰ ਅੰਦਰ ਬੈਠਾ ਉਹਨੂੰ ਵੀ ਬੁਲਾ ਲਾ।
ਉਹ ਚਲੇ ਗਿਆ।
ਉਹ ਕਿੱਥੋਂ ਚੱਲ ਜੂਗਾ?
ਮੇਰਾ ਕੋਈ ਯਾਰ ਨਹੀਂ ਸਮਝ ਆ ਗਈ?
ਉਹ ਕਿੱਥੋਂ ਪਰੇ ਹੋ ਜਾ ਤੂੰ।
ਚਾਬੀ ਦੇ ਦੇ ਮੇਰੀ।
ਚਾਬੀ ਨਹੀਂ ਮਿਲਣੀ। ਤੇਰੇ ਪਾਪਾ ਆਣਗੇ ਫੇਰ ਦੇਊਂਗਾ।
ਨਹੀਂ ਜਾ ਰਹੀ।
ਤੇਰੇ ਪਾਪਾ ਆਣਗੇ, ਵੀਡੀਓ ਦਿਖਾਵਾਂਗਾ ਸਾਰੀਆਂ, ਫੇਰ ਦੇਊਂਗਾ।
ਨਾ, ਮੈਂ ਨਹੀਂ ਜਾ ਰਹੀ।
ਮੈਂ ਨਹੀਂ ਦੇਣੀ ਚਾਬੀ, ਦੇ ਦੇ ਦੂੰਗਾ ਜਦੋਂ ਜਦੋਂ ਆਣਗੇ ਮੈਂ ਦੇ ਦਾਂਗਾ।
ਨਹੀਂ ਦਿੰਦਾ।
ਮੈਂ ਕਿਹਾ ਜਦੋਂ ਆਣਗੇ ਦੇ ਮੈਂ ਕਿਹਾ ਪੁਲਿਸ
ਤੂੰ ਹੀ ਕਹੋ ਕਿਸੇ ਨੂੰ ਚਾਬੀ।
ਚਾਬੀ ਨਹੀਂ ਦੇਣੀ।
ਤੂੰ ਹੀ ਫੜ ਲਓ, ਤੂੰ ਹੀ ਫੜ ਲਓ।
ਆਣਗੇ ਮੈਂ ਨਹੀਂ ਦੇਣੀ ਚਾਬੀ।
ਤੂੰ ਹੀ ਫੜ ਲਓ।
ਐਕਟਿਵਾ ਤੇ ਬੈਠਾ ਮੈਂ।
ਤੂੰ ਹੀ ਫੜ ਲਓ।
ਤੇਰੇ ਕੋਲ ਹੀ, ਮੇਰੇ ਕੋਲ ਹੀ ਹੈ, ਕਿਤੇ ਨਹੀਂ। ਚਾਬੀ ਚੁਬੀ ਕੀ ਫੜਾ ਦੇ, ਇੱਥੇ ਰੁਕ ਜਾ। ਮੈਂ ਹੁਣ ਤਮਾਸ਼ਾ ਕਰਦਾ, ਤੂੰ ਕੀਤਾ ਤਮਾਸ਼ਾ ਤੇਰਾ।
ਹੈ ਬਸ ਕਰ।
ਆਹ ਸੱਤ ਸਾਲ ਪਿਆਰ ਕੀਤਾ ਉਸ ਗੰਦੀ ਔਰਤ ਨੂੰ। ਉਹ ਤੂੰ ਕੀ ਕਰਦਾ ਸੀ ਅੰਦਰ? ਹਾਂ, ਗਿਆਰਾਂ ਬਾਰਾਂ ਵਜੇ ਦੀਆਂ ਆਈਆਂ, ਵਿਦ ਪ੍ਰੂਫ ਸਾਰੇ ਕੇ ਕੁਛ ਪਿਆ ਮੇਰੇ ਕੋਲ। ਹਾਂ।
ਲੱਗਦਾ ਸੀ ਮੈਂ ਗਿਆਰਾਂ ਵਜੇ ਆਈ, ਤੂੰ ਕਿਉਂ ਨਹੀਂ ਆਇਆ?
ਉਹ ਮੈਂ ਕੋਈ ਗੱਲ ਨਹੀਂ, ਮੈਂ ਸਾਰੇ ਬੰਦੇ ਇਕੱਠੇ ਕਰਦਾ ਪਿਆ ਸੀ।
ਉਹ ਸਾਹਮਣੇ ਲੈ ਕੇ ਆ ਵਿੱਕੀ।
ਹਾਂ, ਬਣ ਗਈ, ਬਣ ਗਈ। ਮੂੰਹ ਮੂੰਹ ਖਾਲੀ ਕਰ ਦੇ ਨਾ। ਮੂੰਹ ਤਾਂ ਖਾਲੀ ਹੋ ਹੀ ਗਿਆ ਦੂਜੇ ਪਾਸੋਂ, ਕੋਈ ਗੱਲ ਨਹੀਂ।
ਮੈਂ ਗਲਤ ਨਹੀਂ ਆ।
ਉਹ ਵਿੱਚ ਕੀ ਕਰਦੀ?
ਨਹੀਂ ਸਨੀ, ਹਾਏ ਰੱਬ, ਤੂੰ ਮੈਨੂੰ ਬੈੱਡ ਤੇ ਕਦ ਦੇਖ ਲਿਆ?
ਬੈੱਡ ਤੇ ਕੀ ਕਰਦੀ ਵੀ? ਬੈੱਡ ਦੇ ਅੰਦਰ ਬੜੀ ਤੂੰ ਡਰ- ਡਰਦੀ ਬਾਥਰੂਮ ਦੇ ਵਿੱਚ ਫਟਾਫਟ ਕੱਪੜੇ ਕੁੱਪੜੇ ਲੈ ਕੇ ਜਾ ਤੂੰ।
ਹਾਏ, ਤੂੰ ਪਾਗਲ ਆ, ਪਾਗਲ।
ਸਭ ਕੁਝ ਦੇਖਿਆ ਮੈਂ ਮੈਂ ਸਭ ਕੁਝ ਦੇਖਿਆ।
ਅੱਛਾ, ਮੂੰਹ ਮੇਰਾ ਪਾਏ ਹੋਏ ਸੀ, ਮੈਂ ਪਾਗਲ।
ਹਾਂ ਹਾਂ, ਤੇ ਤੇਰੇ ਪਾਪਾ ਨੂੰ ਮੈਂ ਕਿਹਾ ਹੋਟਲ 'ਚ ਫੜੀ ਆ।
ਚਲ
ਹਾਂ, ਪਰਮਿੰਦਰ ਸਹੀ ਕਹਿੰਦਾ ਜੀ।
ਤੂੰ ਚੱਲ, ਗਲਤ ਸੋਚ ਨਹੀਂ।
ਹੈਂ, ਜਾ ਤੂੰ। ਮੈਨੂੰ ਕਹਿੰਦੀ ਤੈਨੂੰ ਮੈਂ ਇੱਥੇ ਤੜਵਾਣਾ, ਨਾ ਤੈਨੂੰ ਡਿਵੋਰਸ ਦੇਣਾ ਤਾਂ ਨਾ ਤੇਰੇ ਨਾਲ ਰਹਿਣਾ। ਤੈਨੂੰ ਤੇਰਾ ਮੈਂ ਕਹਿੰਦਾ ਪ੍ਰਤੱਖ ਤੈਨੂੰ ਦਿਖਾਊ, ਰੱਬ ਦਿਖਾਊਗਾ। ਇਸ ਗੰਦੀ ਔਰਤ ਇੰਨੀ ਜੀ ਥੂ ਥੂ।
ਮੈਂ ਕੁਝ ਗਲਤ ਨਹੀਂ ਜਾਣ ਕੇ ਤਾਂ
ਪਾਪੇ ਉੱਥੇ ਆਊਗਾ, ਉਹਨੂੰ ਦਿਖਾਣੀ ਮੈਂ, ਉਹਨੂੰ ਦਿਖਾਣੀ
ਚੱਲ ਦਿਖਾ ਦੇ ਫਿਰ।
ਚਾਬੀ ਤੂੰ ਹੀ ਫੜ ਲੈ, ਤਾਂ ਨਾ ਥੋੜੀ ਲੋੜ
ਚਾਬੀ ਮੈਨੂੰ ਫੜਾ, ਮੈਂ ਦੇਖਦਾ
ਹੁਣ ਡੈਡੀ ਰੋਕ ਜਾ, ਰੋਕ ਜਾ, ਕੋਈ ਗੱਲ ਨਹੀਂ। ਕੀ ਹੋਇਆ ਕੀ ਫਿਰ?
ਹੋਣਾ ਕੀ ਆ। ਵਿਆਹ ਇਹਨਾਂ ਕਰਾਇਆ, ਬਾਹਰ ਅਯਾਸ਼ੀ ਕਰਦੀ ਫਿਰਦੀ ਆ।
ਬਣਾਉਣੀ ਆ ਹੈ ਬਾਈ ਠੀਕ।
ਉਹਦੇ ਬੰਦੇ ਆਸਤੇ ਫਿਰ ਤਮਾਸ਼ਾ ਬਣਾ ਰਹੇ।
ਮੀਡੀਆ ਨੂੰ ਨਹੀਂ ਬੁਲਾਇਆ, ਵਾਈਫ ਆ ਉਹਦੀ, ਵਾਈਫ ਹੋਟਲ ਵਾਲੀ ਸਾਲੇ ਪੂਰਾ ਸਾਥ ਦਿੰਦੇ,
ਆ ਵੀ ਬਣਾਈ ਚੱਲ, ਆ ਵੀ ਆ ਵੀ ਬਣਾਈ ਚੱਲ।
ਮੀਡੀਆ ਮੀਡੀਆ ਆ ਰਿਹਾ ਇੱਥੇ, ਉੱਤੇ ਚਲਾਉ ਤੈਨੂੰ ਮੈਂ।
ਹੋਟਲ ਵਾਲੇ ਸਾਥ ਦਿੰਦੇ ਪੂਰਾ। ਹੂੰ
ਤੂੰ ਦੇਖਿਆ ਨਹੀਂ ਮੈਨੂੰ।
ਅੰਦਰ ਹੀ ਆ।
ਹੈ
ਉਹ ਨਿਕਲਦਾ ਨਹੀਂ ਹੋਟਲ ਬਾਹਰ ਵੀ ਨਾਲ ਰਲ ਜਾਂਦੇ ਨੇ।
ਹੈ
ਹਾਂ,
ਚੀਟ ਕਰਦੀ ਪਈ ਭਾਜੀ, ਚੀਟ ਕਰਦੀ ਪਈ ਆ ਹੋਟਲ ਦੇ ਵਿੱਚ ਵੀ ਕਹਿੰਦਾ ਵੀਡੀਓ ਨਹੀਂ। ਪਾਸੇ ਹੋ ਜਾ, ਪਾਸੇ ਹੋ ਜਾ। ਮੈਂ ਮੈਂ ਫੇਰ ਕਹਿਣਾ ਸਾਰਿਆਂ ਨੂੰ ਥੱਪੜ ਮਾਰਦਾ, ਕੁੜੀ ਦਾ ਹੱਥ ਚੱਕਦਾ।
ਕੀ ਉਹ ਕੁਛ ਨਹੀਂ ਕਹਿੰਦੇ, ਰੋਡ ਸਾਰਾ ਇਕੱਠਾ ਹੋਇਆ ਪਿਆ, ਆਉਂਦੇ ਪਿਆ ਘਰ ਦੇ।
ਮੈਂ ਤੜਫ ਰਿਹਾ ਸੀ ਤਿੰਨ ਮਹੀਨੇ ਤੋਂ।
ਹੂੰ
ਆ ਜਾ, ਤੂੰ ਗਲਤ ਨਹੀਂ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਕੀ ਹਸਪੀਟਲ ਚੈੱਕ ਕਰੋ। ਤੂੰ ਰਹਿਣ ਦੇ, ਪਾਸੇ ਹੋ। ਆਲਾਂ ਦੇ ਉਹਨਾਂ ਨੂੰ, ਮੈਂ ਆਲਾਂ ਦੇ ਉਹਨਾਂ ਨੂੰ ਇੱਥੇ ਥੱਪੜ ਮਾਰ।
ਇਹਨਾਂ ਨੂੰ ਤੋਰ ਦੋ ਕਮ ਸੇ ਕਮ ਆਟੋ ਵਾਲਿਆਂ ਨੂੰ, ਇਹਨਾਂ ਨੂੰ ਤੋਰੋ ਅੱਗੇ, ਜਾਮ ਲੱਗ ਜਾਣਾ ਇੱਥੇ।
ਜਾ ਤੂੰ, ਮੈਂ ਤੇ ਮੇਰਾ ਸਰਵ ਜਾ ਦੇ
ਉਹ ਇੱਥੇ ਜਾਮ ਲਾਉਣਾ ਜੀ, ਦੇਖਦੇ ਪਏ ਆ ਤਾਂ ਜਾਮ ਲੱਗ ਜਾਣਾ ਜੀ।
ਕਿੱਕੇ ਜਿੱਤੇ ਵੀਰੇ ਨੂੰ ਬੁਲਾ, ਕਿੱਥੇ ਆ
ਜੀਤੇ ਭਾਈ
ਇਹ ਫਾਦਰ? ਫਾਦਰ ਆਲਾ ਦੇ, ਫਾਦਰ ਨੂੰ ਆਲਾ ਦੇ।
ਮੁੰਡਾ ਕਢਾਊਗਾ ਅੰਦਰੋਂ ਮੁੰਡਾ ਮੀਡੀਆ ਵਾਲਾ।
ਕੋਈ ਗੱਲ ਨਹੀਂ, ਆਪਾਂ ਉਹ ਮੁੰਡਾ ਨੀ ਕਢਾਊਗਾ, ਉਹ ਆਇਆ ਨਾਲ, ਉਹ ਪੁੱਛਦਾ, ਕਹਿੰਦਾ ਕੱਢੋ ਉਹਨੂੰ ਬਾਹਰ।
ਹੂੰ ਹੂੰ
ਹਾਂ, ਦੇਖਦੇ ਆ ਉਧਰ, ਮੈਂ ਜਾ ਪਿੱਛੇ।
ਪਿੱਛੇ ਕੀ ਕਰਨਾ?
ਹਾਂ,
ਉਹ ਉਹ ਸਾਰੇ ਪਿੱਛੇ ਬਹਿ ਗਏ, ਉਹ ਵੀ
ਉਹ ਇਦਾਂ ਹੀ ਹੈ ਇਹ ਸਭ।
ਹੂੰ
ਅੰਦਰ ਜਾਈ ਇਹਨਾਂ ਪੁਲਿਸ ਵਾਲਿਆਂ ਨਾਲ। ਆਹੋ, ਜਾ ਅੰਦਰ।
ਉਹ ਨਹੀਂ, ਇਹਦੇ ਪਾਪਾ ਆ ਰਹੇ, ਉਹਨਾਂ ਨੂੰ ਨਾਲ ਲੈ ਕੇ ਜਾਊਂਗਾ ਜਿਹੜੇ ਰੂਮ ਰੂਮ 'ਚ ਰੁਕੀ।
ਹਾਂ।
ਮੌਕੇ ਦੀਆਂ ਸਾਰੀਆਂ ਤਸਵੀਰਾਂ ਦਿਖਾਵਾਂਗੇ।
मेरी बात सुनो सर,
ਹਾਂ, ਮੈਨੂੰ ਪਤਾ ਵੀ ਨਹੀਂ ਸੀਗਾ ਕਿ
सुनिए, आप लोग दोनों आदमी नीचे आइए।
ਤੁਹਾਨੂੰ ਤੁਹਾਨੂੰ ਬਾਈ ਜੀ ਪਤਾ ਨਾ ਉਹ ਮੈਰਿਡ ਹੈ?
जो भी है आप लोग थाने में जाके आप
ਭਾਜੀ
ਤੁਹਾਨੂੰ ਪਤਾ ਹੈ ਨਾ ਮੈਰਿਡ ਹੈ ਉਹ?
यहाँ पे होटल में
ਭਾਜੀ ਮੇਰੀ ਗੱਲ ਵੀਰੇ ਸੁਣੋ, ਮੇਰੀ ਗੱਲ ਸੁਣੋ, ਮੈਰਿਡ ਹੈਗੀ ਹੈ, ਮੈਂ ਤੁਹਾਡੀ ਗੱਲ ਸਮਝਦਾ, ਬਟ ਮੈਂ ਵੀ ਤਾਂ ਮੈਨੂੰ ਪਤਾ ਮੇਰਾ ਗਲਤ ਕੋਈ ਇੰਟੈਂਸ਼ਨ ਜਾਂ ਗਲਤ ਹੈ ਨਹੀਂ।
ਹਾਂਜੀ ਹਾਂਜੀ। ਹੂੰ ਬਾਈ ਗੱਲ ਤਾਂ ਟੈਨਸ਼ਨ, ਇੱਥੇ ਤੂੰ ਕੀਰਤਨ ਕਰਨ ਆਇਆ ਫਿਰ?
ਬਈ ਮੇਰੀ ਗੱਲ ਸੁਣ, ਮੈਂ ਕੀਰਤਨ ਨਹੀਂ ਕਰਨ ਆਇਆ।
ਹੈਂ? ਕੀ ਕਰਨ ਆਇਆ ਫਿਰ ਇੱਥੇ?
ਮੇਰੀ ਗੱਲ
ਉਹਨੂੰ ਬਾਹਰ ਬੁਲਾ ਉਹਨੂੰ।
ਉਹ ਯਾਰ ਮੇਰੀ ਗੱਲ ਸੁਣ, ਇੱਦਾਂ ਜਿੱਦਾਂ ਤੂੰ ਫਿਰ ਇਹ ਇਹ ਮੇਰੀ ਗੱਲ ਸੁਣ ਲੈ, ਫਿਰ ਤਾਂ ਮੈਂ ਵੀ ਚੱਲ ਜਾਊਂਗਾ ਫਿਰ, ਦੇਖ ਲੈ ਜੇ ਤੂੰ ਏਦਾਂ ਕਰਨੀ ਹੈ।
ਬਾਈ ਜੀ ਮੇਰੀ ਗੱਲ ਸੁਣ ਵੀਰੇ, ਮੇਰੀ ਗੱਲ ਸੁਣ ਬਾਈ ਜੀ। ਕੋਈ ਗੱਲ ਨਹੀਂ, ਚੱਲ ਜਾਓ ਬਾਈ ਫਿਰ ਤੁਸੀਂ ਫਿਰ ਬੁਲਾ ਲਓ।
ਤੂੰ ਪਹਿਲੀ ਗੱਲ ਸੁਣ ਪਹਿਲੇ, ਤੂੰ ਬੁਲਾਇਆ ਫਿਰ ਬ- ਇਹ ਉਲਟੀ ਕਾਰਵਾਈ ਕਰਾ ਜਾ।
ਕੋਈ ਗੱਲ ਨਹੀਂ, ਮੈਂ ਖੜਾ ਭਾਜੀ, ਖੜਾ ਇੱਥੇ, ਇੱਥੇ ਹੀ ਖੜਾ ਵੀਰੇ, ਇੱਥੇ ਹੀ ਖੜਾ ਮੈਂ,
लेके आ रहे हैं तो, तो शांति से
ਠੀਕ ਹੈ, ਸ਼ਾਂਤੀ ਸ਼ਾਂਤੀ ਘਰ ਅਗਲਿਆਂ ਦਾ ਯਾਰ ਉਹ ਖਰਾਬ ਹੋ ਰਿਹਾ
ਇੱਥੇ ਹੀ ਖੜਾ, ਸ਼ਾਂਤੀ ਹੈ।
आप
ਜਾਂ ਤੈਨੂੰ ਕਹਿੰਦਾ ਵੀ ਹੇਠਾਂ ਕੱਢ ਅਸੀਂ ਜਾ ਰਹੇ ਹਾਂ, ਤੂੰ ਫੇਰ ਉੱਪਰ ਆ ਗਿਆ।
ਠੀਕ ਹੈ ਵੀਰੇ, ਮੈਂ ਖੜਾ ਇੱਥੇ, ਕੋਈ ਗੱਲ ਨਹੀਂ।
एक काम कीजिए, आप उनको बुलाइए, नीचे चलिए, जो भी है थाने में बात कर लीजिए।
ਬੁਲਾ ਲਓ ਬਾਹਰ,
जो भी आपकी इनकी प्रॉब्लम है वो पुलिस में आप लोग अपना कर लीजिए, यहाँ पे हंगामा नहीं होगा।
ਆਕਾਂਸ਼ੀ,
हमारी अपनी
ਬੁਲਾ ਲਓ, ਬੁਲਾ ਲਓ।
ਭਾਜੀ ਪਤਾ ਕੀ ਚੱਕਰ ਹੈ?
सारी
ਦੇਖੋ, ਤੁਹਾਡੇ ਜੇ ਇੱਦਾਂ ਦੀ ਚੱਕਰ ਆ, ਤੁਹਾਡਾ ਪਰਿਵਾਰ ਹੈ, ਫੈਮਿਲੀ ਆ, ਮੈਂ ਝੂਠ ਨਹੀਂ ਕਹਿੰਦਾ, ਇੱਦਾਂ ਦਾ ਕੁਝ ਵੀ ਦੇਖੋ ਗਲਤ ਨਹੀਂ ਹੈ ਜਿੱਦਾਂ ਦਾ ਸਮਝ ਰਹੇ ਹੋ।
ਬਾਈ ਜੀ ਸਭ ਪਤਾ ਹੈ, ਕੋਈ ਗੱਲ ਨਹੀਂ, ਤੁਸੀਂ ਸਫਾਈਆਂ ਨਾ ਦਿਓ, ਤੁਸੀਂ ਬੁਲਾ ਲਓ।
ਮੈਂ ਜੇ ਤੁਸੀਂ ਆਪਣੇ ਜੇ ਤੁਹਾਡਾ ਪਰਿਵਾਰ ਹੀ ਹੈ, ਤੁਸੀਂ ਗਲਤ ਸਮਝ ਰਹੇ ਹੋ। ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਕੁਛ ਵੀ ਜਿੱਦਾਂ ਵੀ ਹੈ, ਸਾਰੀ ਤਲਾਸ਼ੀ ਵੀ, ਚੈਕਿੰਗ ਵੀ, ਜਿੱਦਾਂ ਵੀ ਕਰ ਲਓ, ਜੇ ਤੁਹਾਨੂੰ ਗਲਤ ਲੱਗੇ ਤਾਂ ਤੁਸੀਂ ਕਰੋ ਨਾ ਯਾਰ।
ਕੋਈ ਗੱਲ ਨਹੀਂ, ਬੁਲਾ ਬੁਲਾ ਲਾ ਵੀਰੇ ਉਹਨੂੰ, ਬੁਲਾ ਲਓ ਉਹਨੂੰ, ਕੋਈ ਗੱਲ ਨਹੀਂ।
आप।
ਸੀਪੀ ਦਫ਼ਤਰ ਆਏ ਹੋ, ਕੀ ਗੱਲਬਾਤ? ਸੀਪੀ ਦਫ਼ਤਰ ਆਇਆ ਜੀ ਮੈਂ ਆਪਣੀ ਵਾਈਫ ਨੂੰ, ਸਾਡੀ ਇੱਕ ਸਾਲ ਪਹਿਲਾਂ ਮੈਰਿਜ ਹੋਈ ਸੀਗੀ, ਠੀਕ ਹੈ ਜੀ, ਇੱਕ ਸਾਲ ਪਹਿਲਾਂ ਮੈਰਿਜ ਹੋਈ। ਮੈਂ ਇਨਸਾਫ ਚਾਹੁੰਦਾ। ਮੈਂ ਬਾਈ ਤਰੀਕ ਨੂੰ ਸਾਡੇ ਵਿਆਹ ਨੂੰ ਸਾਲ ਹੋ ਗਿਆ ਸੀ ਜੀ। ਤੇਈ ਤਰੀਕ ਨੂੰ ਇਹਨੂੰ ਰੰਗੇ ਹੱਥੀਂ ਹੋਟਲ ਦੇ ਵਿੱਚ ਫੜਿਆ ਕਿਸੇ ਅਦਰ ਪਰਸਨ ਦੇ ਨਾਲ, ਠੀਕ ਹੈ ਜੀ। ਮੁੰਡਾ ਮੌਕੇ 'ਤੇ ਪਤਾ ਨਹੀਂ ਕਿੱਥੇ ਚਲਾ ਗਿਆ, ਫਰਾਰ ਹੋ ਗਿਆ। ਉਸ ਤੋਂ ਬਾਅਦ ਤੇ ਪੁਲਿਸ ਬੁਲਾਈ ਹੈ, ਮੌਕੇ 'ਤੇ ਮੀਡੀਆ ਵਾਲੇ ਬੁਲਾਏ ਨੇ, ਮੀਡੀਆ ਵਾਲੇ ਨੇ ਉਹ ਸਾਰੇ ਮੇਰੇ ਕੋਲ ਪ੍ਰੂਫ ਪਏ ਨੇ ਜੀ, ਠੀਕ ਹੈ। ਇਹਨੇ ਮੇਰੇ ਨਾਲ ਜੋ ਮੇਰੇ ਨਾਲ ਗਲਤ ਕੀਤਾ, ਇਹਨੂੰ ਇਹਦੀ ਬਣਦੀ ਸਜ਼ਾ ਦਿੱਤੀ ਜਾਵੇ ਔਰ ਮੈਨੂੰ ਇਨਸਾਫ ਮਿਲਿਆ ਜਾਵੇ। ਮੈਂ ਬਿਲਕੁਲ ਐਵੀਡੈਂਸ ਹੈਗੇ ਨੇ ਜੀ, ਐਵੀਡੈਂਸ ਤੁਹਾਨੂੰ ਮੈਂ ਦਿਖਾ ਦਿੰਦਾ।
ਤੁਸੀਂ ਆਰੋਪ ਲਾ ਰਹੇ ਹੋ, ਤੁਹਾਡੇ ਕੋਲ ਕੋਈ ਐਵੀਡੈਂਸ ਵਗੈਰਾ ਹੈ?
ਮੌਕੇ 'ਤੇ ਹੋਟਲ ਤੋਂ ਬਾਹਰ ਨਿਕਲਦੀਆਂ ਵੀਡੀਓਜ਼ ਦਿਖਾ ਦਿੰਦਾ, ਮੁੰਡੇ ਦੇ ਮੁੰਡੇ ਦੀ ਵੀਡੀਓਜ਼ ਦਿਖਾ ਦਿੰਦਾ ਜੀ ਤੁਹਾਨੂੰ।
ਕਿੰਨੀ ਤਰੀਕ ਦਾ ਵਾਕਿਆ ਹੈ?
ਇਹ ਤੇਈ ਤਰੀਕ ਦਾ ਵਾਕਿਆ ਜੀ, ਤੇਈ ਫਰਵਰੀ,
ਤੇਈ ਫਰਵਰੀ।
ਤੇਈ ਫਰਵਰੀ, ਦਿਨ ਸ਼ੁੱਕਰਵਾਰ।
ਤੇਈ ਫਰਵਰੀ ਦਾ ਵਾਕਿਆ। ਆਹ ਮੁੰਡਾ ਜੀ।
ਮੈਨੂੰ ਪਤਾ ਵੀ ਨਹੀਂ ਸੀਗਾ ਕਿ।
ਹਾਂਜੀ, ਨਾਮ ਮੇਰਾ ਜੀ ਗੁਰਪ੍ਰੀਤ ਸਿੰਘ ਹੈ ਨਾਮ।
ਕੀ ਨਾਮ ਹੈ? ਸਾਹਮਣੇ ਦੇਖੋ। ਅੱਜ ਆਪਾਂ ਕਿਉਂ ਇਕੱਠੇ ਹੋਏ ਹਾਂ ਇੱਥੇ?
ਅੱਜ ਇਕੱਠੇ ਇਸ ਕਰਕੇ ਹੋਏ ਆ, ਮੈਂ ਅੱਜ ਤੋਂ ਸਾਲ ਪਹਿਲਾਂ ਮੇਰੀ ਮੈਰਿਜ ਹੋਈ ਸੀਗੀ, ਬਾਈ ਤਰੀਕ ਨੂੰ ਇੱਕ ਸਾਲ ਹੋਇਆ, ਠੀਕ ਹੈ ਜੀ। ਤਾਂ ਤੇਈ ਤਰੀਕ ਨੂੰ ਮੈਂ ਆਪਣੀ ਵਾਈਫ ਨੂੰ ਕਿਸੇ ਨਾਲ ਰੰਗੇ ਹੱਥੀਂ ਫੜਿਆ, ਠੀਕ ਹੈ ਜੀ। ਤਾਂ ਮੈਂ ਚਾਹੁੰਦਾ ਮੈਨੂੰ ਇਨਸਾਫ ਮਿਲੇ।
ਉੱਪਰੋਂ ਉਹਦੇ ਫਾਦਰ ਅੱਠ ਵਜੇ ਰਾਤ ਨੂੰ ਆਏ ਆ, ਕੁੜੀ ਨੂੰ ਲੈ ਗਏ ਆ। ਮੇਰੇ ਕੋਲ ਸਾਰੇ ਪ੍ਰੂਫ ਨੇ, ਮੀਡੀਆ ਵਾਲੇ ਆਏ ਸੀਗੇ, ਦੋ ਤਿੰਨ ਪੱਤਰਕਾਰ। ਉਸ ਤੋਂ ਬਾਅਦ ਪੁਲਿਸ ਬੁਲਾਈ ਹੈ, ਮੁਲਾਜ਼ਮ ਬੁਲਾਏ ਨੇ। ਮੁਲਾਜ਼ਮ ਬੁਲਾਉਣ ਤੋਂ ਬਾਅਦ ਮੌਕੇ 'ਤੇ ਉਹਨਾਂ ਨਾਲ ਗੱਲਬਾਤ ਹੋਈ ਹੈ। ਇਹਨਾਂ ਦੇ ਫਾਦਰ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ, ਆਪਾਂ ਬਹਿ ਕੇ ਗੱਲ ਕਰ ਲਾਂਗੇ। ਬਹਿ ਕੇ ਗੱਲ ਕਰਨ ਤੋਂ ਬਾਅਦ ਇਹ ਸ਼ ਇਹਨਾਂ ਨੇ ਰੱਖ ਲਿਆ ਸੋਮਵਾਰ ਦਾ ਟਾਈਮ। ਸੋਮਵਾਰ ਨੂੰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਪੈਸਿਆਂ ਦੀ ਡਿਮਾਂਡ ਕਰਤੀ, ਜੇ ਅਸੀਂ ਤੁਹਾਨੂੰ ਡਿਵੋਰਸ ਤਾਂ ਦੇਣਾ, ਤੁਸੀਂ ਦਸ ਲੱਖ ਰੁਪਈਆ ਸਾਨੂੰ ਦਿਓ, ਅਸੀਂ ਤਾਂ ਤੁਹਾਨੂੰ ਡਿਵੋਰਸ ਦੇਣਾ। ਦੇਖੋ ਜੀ, ਦਸ ਲੱਖ ਦਾ ਨਾ ਇਹਨਾਂ ਕੋਲ ਕੋਈ ਪ੍ਰੂਫ ਆ, ਨਾ ਕੋਈ ਕੁਛ ਹੈ, ਠੀਕ ਹੈ। ਜਿਹੜੇ ਮੈਂ ਕੁੜੀ ਤੋਂ ਪੈਸੇ ਲੈਣੇ ਆ, ਉਹ ਕੋਈ ਗਿਣਤੀ ਦੇ ਵਿੱਚ ਨਹੀਂ, ਮੇਰੇ ਕੋਲ ਪੱਕਿਆਂ ਦੇ ਵਿੱਚ ਪ੍ਰੂਫ ਹੈ ਕੁੜੀ ਤੋਂ। ਠੀਕ ਠੀਕ ਹੈ, ਥਾਣਾ ਜੀ ਜੋਧੇਵਾਲ ਬਸਤੀ ਦਾ ਮਸਲਾ ਜੀ।
ਕਿਹੜੇ ਥਾਣੇ ਦਾ ਮਸਲਾ?
ਸਾਢੇ ਸਾਲ ਹੋ ਗਿਆ ਤੁਹਾਡੇ ਮੈਰਿਜ ਹੋਏ ਨੂੰ, ਕੋਈ ਪਹਿਲਾਂ ਵੀ ਇਦਾਂ ਦਾ ਕੋਈ ਰਗੜ
ਪਹਿਲਾਂ ਜੀ ਦੋ ਵਾਰੀ ਇਹ ਮਤਲਬ ਘਰੇ ਇਹਨੇ ਕਲੇਸ਼ ਕੀਤਾ, ਪੰਦਰਾਂ ਦਿਨ ਬਾਅਦ ਹੀ ਰੰਗ ਦਿਖਾਉਣ ਲੱਗ ਗਈ ਸੀਗੀ ਜੀ। ਇਹਨੇ ਪੁਲਿਸ ਵਾਲੇ ਬੁਲਾਏ ਆ, ਪੁਲਿਸ ਵਾਲਿਆਂ ਨੂੰ ਕਹਿੰਦੀ, ਪੁਲਿਸ ਵਾਲਿਓ ਤੁਸੀਂ ਵੀ ਸਰਦਾਰ ਆ, ਇਹ ਵੀ ਸਰਦਾਰ ਆ, ਤੁਸੀਂ ਇਹਨਾਂ ਦੀ ਗੱਲ ਤਾਂ ਸੁਣਦੇ ਹੋ। ਸਾਡੀ ਗਲੀ ਇਕੱਠੀ ਹੋਈ, ਗਲੀ ਸਾਰੀ ਕਸੂਰਮੰਦ ਕੁੜੀ ਦਾ ਕੱਢਦੀ ਪਈ ਹੈ। ਚਲੋ ਇੱਕ ਬੰਦਾ ਗਲਤ ਹੋ ਸਕਦਾ, ਸਾਰੇ ਥੋੜ੍ਹੀ ਗਲਤ ਹੋ ਸਕਦੇ।
ਅਰੇਂਜ ਮੈਰਿਜ ਸੀ, ਲਵ ਮੈਰਿਜ?
ਭਾਜੀ ਲਵ ਮੈਰਿਜ ਸੀਗੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਬਾਈ ਜਨਵਰੀ ਨੂੰ ਸਾਡੀ ਪਹਿਲੀ ਮੁਲਾਕਾਤ ਹੋਈ ਸੀਗੀ, ਠੀਕ ਹੈ। ਉਸ ਤੋਂ ਬਾਅਦ ਕਰਦੇ ਕਰਾਉਂਦਿਆਂ ਇਹਨੇ ਮੈਨੂੰ ਫੋਰਸ ਕੀਤਾ ਮੈਰਿਜ ਲਈ। ਤੇਈ ਦੋ ਹਜ਼ਾਰ ਤੇਈ ਦੇ ਵਿੱਚ ਬਾਈ ਫਰਵਰੀ ਨੂੰ ਸਾਡੀ ਮੈਰਿਜ ਹੋਈ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਹਾਂ ਜੀ, ਦੇਖੋ ਮੈਨੂੰ ਇਨਸਾਫ ਮਿਲਿਆ ਜਾਵੇ। ਮੈਂ ਪ੍ਰਸ਼ਾਸਨ ਅੱਗੇ ਇਹ ਇਹ ਬੇਨਤੀ ਕਰਦਾ ਕਿ ਬਣਦੀ ਕਾਰਵਾਈ ਮੁੰਡੇ ਤੇ ਹੋਈ ਜਾਵੇ, ਜਿਹੜਾ ਉਹ ਵੀ ਮੁੰਡਾ ਵੀ ਪਤਾ ਲੱਗਿਆ ਕਿ ਵਿਆਹਿਆ ਹੋਇਆ ਮੁੰਡਾ ਉਹ, ਠੀਕ ਹੈ, ਉਹਦੀ ਫੋਟੋਜ਼ ਹੈਗੀ ਨੇ, ਵੀਡੀਓਜ਼ ਹੈਗੀਆਂ ਨੇ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਠੀਕ ਹੈ। ਤਾਂ ਜੋ ਕੁੜੀ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਮੈਨੂੰ ਇਨਸਾਫ ਮਿਲੇ। ਬਸ ਮੈਂ ਪ੍ਰਸ਼ਾਸਨ ਅੱਗੇ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ।
ਮੈਂ ਕਾਕੇ ਦਾ ਫਾਦਰ ਹਾਂ ਇਹ ਕਾਕੇ ਦੇ ਨਾਲ ਚਲੋ ਹੋਇਆ ਤਾਂ ਜ਼ੁਲਮ ਹੀ ਆ, ਆਪਾਂ ਇਹਨਾਂ ਨੂੰ ਪਹਿਲਾਂ ਵੀ ਰੋਕਦੇ ਸੀਗੇ, ਇਹ ਰੁਕੇ ਨਹੀਂਗੇ।
ਜੀ।
ਬਾਕੀ ਦੂਜੀ ਗੱਲ ਇਹ ਹੈਗੀ ਆ, ਉਹ ਦੋ ਵਾਰੀ ਪਹਿਲਾਂ ਹੀ ਮੈਂ ਸੀਗਾ ਬਾਹਰ, ਤਾਂ ਮੈਨੂੰ ਘਰਦਿਆਂ ਨੇ ਫੋਨ ਕੀਤਾ ਵੀ ਤੁਸੀਂ ਆ ਜਾਓ, ਨਹੀਂ ਤਾਂ ਇੱਥੇ ਕੋਈ ਮੌਤ ਹੋਊਗੀ ਤਾਂ ਫੇਰ ਤੁਸੀਂ ਆਉਂਗੇ। ਤਾਂ ਮੇਰੇ ਘਰਦਿਆਂ ਨੂੰ ਕਹਿੰਦੇ ਵੀ, ਕਹਿੰਦੀ ਵੀ ਮੈਂ ਤੇਰਾ ਗਲ ਘੁੱਟ ਕੇ ਤੈਨੂੰ ਮਾਰ ਦਊਂਗੀ। ਤਾਂ ਬਾਕੀ ਮੈਨੂੰ ਵੀ ਜਦੋਂ ਉਹਨੇ ਪਹਿਲਾਂ ਪੁਲਿਸ ਬੁਲਾਈ, ਦੁਬਾਰਾ ਮੇਰੇ ਆਏ ਤੇ ਵੀ ਬੁਲਾਈ, ਤੇ ਉਹਨੇ ਪੁਲਿਸ ਨੇ ਮੈਨੂੰ ਕਹਿੰਦੀ ਮੈਂ ਤੇਰੇ ਮੂੰਹ ਤੇ ਥੱਪੜ ਮਾਰੂੰ। ਇਹਦੇ ਮੁੰਡੇ ਕੋਲੋਂ ਮੋਬਾਈਲ ਖੋਹੰਦੀ ਸੀਗੀ, ਇਹਦੇ ਕੋਲੋਂ ਮੈਂ ਮੋਬਾਈਲ ਲੈ ਲਿਆ। ਆਹ ਗੱਲ ਤੋਂ ਮੈਨੂੰ ਕਹਿੰਦੀ ਮੈਂ ਤੇਰੇ ਥੱਪੜ ਮਾਰੂੰ। ਫਿਰ ਉਹਦਾ ਨਾ ਮੰਮੀ ਨਾ ਡੈਡੀ ਕੋਈ ਨਹੀਂ ਆਇਆ। ਸਾਡੇ ਗੁਆਂਢੀਆਂ ਨੂੰ ਕਹਿੰਦੀ ਵੀ ਤੁਸੀਂ ਇਹਨਾਂ ਦੇ ਗੁਆਂਢੀਆਂ ਤਾਂ ਇਹਦੀ ਹੈਲਪ ਕਰਦੇ ਆ। ਪੁਲਿਸ ਵਾਲਿਆਂ ਨੂੰ ਕਹਿੰਦੀ ਤੁਸੀਂ ਸਰਦਾਰ ਆ ਤਾਂ ਤੁਸੀਂ ਇਹਨਾਂ ਦੀ ਹੈਲਪ ਕਰਦੇ ਆ।
ਹੁਣ ਨਵੀਂ ਘਟ ਨਵੀਂ ਘਟਨਾ ਕੀ ਹੋਈ ਹੈ ਕੱਲ?
ਹਾਂ, ਨਵੀਂ ਘਟਨਾ ਇਹ ਹੋਈ ਆ, ਉਹ ਜਿਹੜਾ ਹੌਸਪ ਦੂਜਾ ਆ ਹੋਟਲ, ਉਹਦੇ ਵਿੱਚ ਕਿਸੇ ਮੁੰਡੇ ਦੇ ਨਾਲ ਰੰਗੀ ਹੱਥੀ ਫੜੀ ਗਏ, ਮੁੰਡੇ ਨੇ ਫੜ ਲਈ। ਤਾਂ ਮੈਨੂੰ ਫਿਰ ਇਹਨੇ ਬੁਲਾਇਆ, ਕਹਿੰਦਾ ਡੈਡੀ ਇੱਥੇ ਆ ਜਾਓ। ਜਿਹੜੇ ਅਸੀਂ ਉੱਥੇ ਗਏ ਤਾਂ ਇਹਦੇ ਡੈਡੀ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਜੀ ਆਓ ਇੱਥੇ ਆ ਕੇ, ਮੈਂ ਕਿਹਾ ਕੁੜੀ ਤੁਹਾਡੀ ਇੱਦਾਂ ਇੱਦਾਂ ਕਰਕੇ ਫੜੀ ਹੋ ਆ। ਕਹਿੰਦਾ ਮੈਂ ਆਉਣਾ। ਜਦ ਨੂੰ ਉਹ ਆਇਆ ਨਹੀਂ, ਆ ਕੇ ਮੈਨੂੰ ਕਹਿੰਦਾ ਮੈਂ ਆਉਣਾ। ਮੈਂ ਤਿੰਨ ਦਸ ਵਾਰੀ ਫੋਨ ਕੀਤੇ ਹੋਣੇ ਆ। ਰਾਤ ਨੂੰ ਜਾ ਕੇ ਉਹ ਅੱਠ ਵਜੇ ਉੱਥੇ ਆਇਆ। ਮੈਨੂੰ ਕਹਿੰਦਾ ਕੋਈ ਨਹੀਂ ਭਾਜੀ, ਜੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਵੀ ਆਪਾਂ ਇੱਦਾਂ ਕਰਦੇ ਹਾਂ ਵੀ ਆਪਾਂ ਬਹਿ ਕੇ ਗੱਲ ਨਿਬੇੜ ਲਵਾਂਗੇ, ਫੈਸਲਾ ਕਰ ਲਵਾਂਗੇ। ਇਹਨਾਂ ਨੇ ਦੋ ਦਿਨ ਸਾਡੇ ਕੋਲ ਲੈ ਲਏ, ਦੋ ਦੋ ਦਿਨ ਲੈਣ ਦੇ ਨਾਲ ਇਹਨਾਂ ਨੇ ਵਿੱਚ ਇਹ ਪਾਤਾ, ਵਿੱਚ ਆਪਣੀ ਡਿਮਾਂਡ ਰੱਖ ਦਿੱਤੀ ਵੀ ਉਹਦਾ ਤਾਂ ਛੁਟਕਾਰਾ ਹੋਣਾ ਨਹੀਂ, ਇਹਨਾਂ ਨੂੰ ਆਪਾਂ ਪੈਸੇ ਪਾਉਂਦੇ ਹਾਂ। ਇਹ ਸਾ ਅੱਛਾ, ਆਪਾਂ ਤਾਂ ਇਹ ਸਾਡੀ ਬੇਨਤੀ ਆ ਕਿਸੇ ਤਰ੍ਹਾਂ ਵੀ ਮੁੰਡੇ ਦਾ ਛੁਟਕਾਰਾ ਕਰਾਇਆ ਜਾਵੇ, ਬਸ ਇਹੀ ਆ ਸਾਰਿਆਂ ਦੇ ਅੱਗੇ ਸਾਡੀ ਬੇਨਤੀ ਆ।
ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਪਰਮਾਤਮਾ ਮਿਹਰ ਕਰੇ, ਬਸ ਵਾਹਿਗੁਰੂ ਇਹਦੇ ਕੋਲੋਂ ਨਿਬੇੜਾ ਕਰਾ ਦੇਵੇ ਬਸ ਸਾਡਾ, ਬਸ ਸਾਡੀ ਇਹੀ ਮੰਗ ਆ ਜੀ।
ਹੋਲਡ ਵਗੈਰਾ ਇਹਦੇ ਤੋਂ ਸੀਪੀ ਦਫ਼ਤਰ ਤੁਸੀਂ ਆਏ ਹੋ, ਕੀ ਗੱਲਬਾਤ ਹੈ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਇਹ ਮੇਰੇ ਬ੍ਰਦਰ ਦੇ ਸਾਲੇ ਸਾਹਿਬ ਨੇ, ਜੋ ਕਿ ਇਹਦਾ ਵਿਆਹ ਹੋਇਆ ਸੀ ਇੱਕ ਸਾਲ ਪਹਿਲਾਂ। ਵਿਆਹ ਤੋਂ ਬਾਅਦ ਹੀ ਇੱਕ ਮਹੀਨੇ ਤੋਂ ਬਾਅਦ ਡਿਸਪਿਊਟ ਪੈਣਾ ਸ਼ੁਰੂ ਹੋ ਗਿਆ ਤੋਂ ਕਲੇਸ਼ ਪੈਂਦਾ ਰਿਹਾ। ਕੁੜੀ ਵੱਧ ਤੋਂ ਵੱਧ ਇੱਕ ਮਹੀਨਾ ਹੀ ਰੁਕੀ ਹੋਣੀ ਇਹਨਾਂ ਦੇ ਘਰੇ ਸਹੁਰੇ ਪਰਿਵਾਰ 'ਚ, ਤੋਂ ਬਹੁਤ ਹਰਾਸਮੈਂਟ ਕਰਦੀ ਸੀ। ਇਹਦੇ ਮਦਰ ਬੈਠੇ ਆ, ਮਦਰ ਨੂੰ ਇੰਨਾ ਡਰਦੇ ਸੀ ਕਿ ਉਹ ਕਹਿੰਦੀ ਮੈਨੂੰ ਮੈਨੂੰ ਘਰੇ ਇਕੱਲੇ ਨਾ ਛੱਡ ਕੇ ਜਾਓ, ਮੈਨੂੰ ਇਹਦੇ ਤੋਂ ਖਤਰਾ ਵਾ। ਤੇ ਆਪਣੇ ਸਹੁਰੇ ਵਿੱਚ ਸਿਰਫ ਇੱਕ ਮਹੀਨਾ ਰਹਿ ਕੇ ਆਪਣੇ ਸਰ ਪੇਕੇ ਪਰਿਵਾਰ ਲਈ ਉਹਨਾਂ ਵੱਲੋਂ ਕੋਈ ਪੁੱਛਗਿੱਛ ਨਹੀਂ ਕਿ ਇਹ ਕੁੜੀ ਵਸਾਣੀ ਹੋਵੇ ਬੰਦਾ ਉਸ ਹਿਸਾਬ ਨਾਲ ਗੱਲ ਕਰਦਾ, ਪਰ ਉਦੋਂ ਕੋਈ ਉਹਨਾਂ ਨੇ ਇਹੋ ਜਿਹੀ ਗੱਲ ਨਹੀਂ ਕੀਤੀ। ਹੁਣ ਜਦੋਂ ਮੈਨੂੰ ਫੋਨ ਆਇਆ ਸ਼ੁੱਕਰਵਾਰ ਕਿ ਉਹਨੂੰ ਕਿਸੇ ਵਿਅਕਤੀ ਨਾਲ ਫੜਿਆ ਗਿਆ ਹੈ ਤੇ ਕੋਈ ਕਾਰਵਾਈ ਉਸ ਟਾਈਮ ਹੋਈ ਨਹੀਂ। ਉਹ ਪੁਲਿਸ ਵਾਲੇ ਆਏ ਆ, ਉਹਨਾਂ ਨੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਭੇਜਤਾ। ਉਹਦੇ ਫਾਦਰ ਸਾਹਿਬ ਆਏ ਆ, ਉਹ ਕਹਿੰਦੇ ਬਹਿ ਕੇ ਗੱਲ ਕਰ ਲਾਂਗੇ। ਅਸੀਂ ਕਿਹਾ ਚਲੋ ਘਰ ਦੀ ਇੱਜ਼ਤ ਘਰ 'ਚ ਰਵੇ, ਇੱਥੇ ਖਤਮ ਕਰ ਦਈਏ, ਜੋ ਵੀ ਬਹਿ ਬੂ ਕੇ ਗੱਲ ਹੋ ਜਾਵੇ, ਆਪਾਂ ਨੂੰ ਹਾਈਲਾਈਟ ਨਾ ਕਰੀਏ। ਪਰ ਉਹ ਆਏ ਨੇ, ਅਸੀਂ ਬੈਠੇ ਹਾਂ, ਉਹਨਾਂ ਨੇ ਫਿਰ ਹੋਰ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਪੈਸੇ ਦੀਆਂ। ਇੱਕ ਤਾਂ ਗਲਤੀ ਕੀਤੀ, ਇੰਨਾ ਵੱਡਾ ਕੰਮ ਕੀਤਾ ਕੁੜੀ ਨੇ, ਮੁੰਡੇ ਦੀ ਜ਼ਿੰਦਗੀ ਖਰਾਬ ਕੀਤੀ, ਉੱਤੋਂ ਪੈਸੇ ਦੀ ਡਿਮਾਂਡ ਕਰਦੀ ਪਈ ਹੈ। ਇਹ ਬਹੁਤ ਹੀ ਗਲਤ ਗੱਲ ਹੈ। ਅਸੀਂ ਇਹੀ ਚਾਹੁੰਦੇ ਹਾਂ ਕਿ ਉਸ ਕੁੜੀ ਤੋਂ ਇਹਦਾ ਛੁਟਕਾਰਾ ਮਿਲ ਜੇ ਤੇ ਸਾਨੂੰ ਜੋ ਵੀ ਬਣਦੀ ਕਾਰਵਾਈ ਕਰ ਉਹਦੇ 'ਤੇ ਕੀਤੀ ਜਾਵੇ ਤੇ ਇਹਦੀ ਇਹਦੀ ਜ਼ਿੰਦਗੀ ਅੱਗੇ ਫਿਊਚਰ ਸਿਕਿਉਰ ਹੋ ਸਕੇ।
ਠੀਕ ਹੈ।
Subscribe to One India channel and never miss an update.